ਲਈ ਤਾਂ ਇਹ ਤਾਂ ਗੁਰੂ ਘਰ ਹੈ ਜੀ। ਇਹ ਤਾਂ ਇੱਥੇ ਆ ਕੇ ਤਾਂ ਬਾਕੀ ਸਾਰੀਆਂ ਚੀਜ਼ਾਂ ਭੁੱਲ ਜਾਂਦੀਆਂ ਮੈਨੂੰ। ਮੈਨੂੰ ਫਿਲਮਾਂ, ਸ਼ੂਟਿੰਗਾਂ ਸਭ ਕੁਝ ਭੁੱਲ ਜਾਂਦਾ, ਇੱਕੋ ਹੀ ਬਸ ਯਾਦ ਆਉਂਦਾ ਵਾਹਿਗੁਰੂ। ਸੋ ਇਸ ਤੋਂ ਜ਼ਿਆਦਾ ਪਵਿੱਤਰ ਜਗ੍ਹਾ ਹੋਰ ਕੋਈ ਹੋ ਹੀ ਨਹੀਂ ਸਕਦੀ। ਇਹ ਕਹਿਣਾ ਚਾਹੂੰਗੀ ਕਿ 7 ਤਰੀਕ ਨੂੰ ਜੀ ਫਿਲਮ ਰਿਲੀਜ਼ ਹੋ ਰਹੀ ਹੈ ਬੜਾ ਕਰਾਰਾ ਪੂਤਨਾ, ਔਰ ਜਿਵੇਂ ਕਿ ਤੁਸੀਂ ਟ੍ਰੇਲਰ ਦੇਖਿਆ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਗਾਣੇ ਨੂੰ ਵੀ ਬਹੁਤ ਪਿਆਰ ਦਿੱਤਾ। ਮੈਨੂੰ ਪੂਰਾ ਯਕੀਨ ਹੈ ਕਿ ਇਸ ਫਿਲਮ ਨੂੰ ਵੀ ਸਾਰੇ ਦਰਸ਼ਕ ਬਹੁਤ ਪਸੰਦ ਕਰਨਗੇ। ਜ਼ਰੂਰ ਵੇਖਣ ਜਾਣਾ।
ਕੀ ਹੈ ਫਿਲਮ ਦਾ ਜੀ?
ਥੀਮ ਇਹ ਜੀ, ਇੱਕ ਸਮਾਜਿਕ ਫਿਲਮ ਹੈ। ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ, ਉਹਨਾਂ ਦੀ ਇਮੋਸ਼ਨਸ ਦੀ, ਉਹਨਾਂ ਦੀ ਫੀਲਿੰਗਸ ਦੀ, ਉਹ ਕੀ ਫੀਲ ਕਰਦੀਆਂ, ਔਰ ਸਿਰਫ ਔਰਤਾਂ ਦੀ ਨਹੀਂ, ਇਹ ਮਰਦਾਂ ਦੀ ਵੀ ਕਹਾਣੀ ਹੈ। ਮੈਨੂੰ ਲੱਗਦਾ ਕਿ ਜਿਹੜਾ ਵੀ ਬੰਦਾ ਇਹ ਫਿਲਮ ਦੇਖੇਗਾ, ਉਹਨਾਂ ਦੇ ਰਿਸ਼ਤਿਆਂ 'ਚ ਸੁਧਾਰ ਹੋਏਗਾ। ਔਰ ਕਾਮੇਡੀ ਬਹੁਤ ਅੱਛੀ ਹੈ, ਜਿਵੇਂ ਤੁਸੀਂ ਟ੍ਰੇਲਰ 'ਚ ਦੇਖਿਆ ਹੈ। ਇਹਦੇ 'ਚ ਗਾਣੇ ਹੈ, ਗਿੱਧਾ ਹੈ, ਪੰਜਾਬੀ ਕਲਚਰ ਹੈ। ਉਹਦੇ ਇਲਾਵਾ ਹਰ ਉਹ ਚੀਜ਼ ਹੈ ਜਿਹੜਾ ਇੱਕ ਪੰਜਾਬੀ ਫਿਲਮ ਦੇਖਣ ਜਾਂਦਾ ਤਾਂ ਕਹਿੰਦਾ ਕਿ ਮੇਰੇ ਪੈਸੇ ਵਸੂਲ ਹੋ ਗਏ। ਕਹਾਣੀ ਦੀ ਜਿਹੜਾ ਸਬਜੈਕਟ ਹੈ, ਉਹ ਹੀ ਹੀਰੋ ਹੈ। ਅੱਜ ਕੱਲ ਉਹ ਨਹੀਂ ਚੱਲਦਾ ਕਿ ਇੱਕ ਹੀਰੋ, ਹੀਰੋਇਨ, ਵਿਲਨ, ਉਹ ਵਾਲੀਆਂ ਫਿਲਮਾਂ ਨਹੀਂ ਚੱਲਦੀਆਂ। ਅੱਜ ਕੱਲ ਲੋਕ ਇੰਟੈਲੀਜੈਂਟ ਹੋ ਗਏ ਹੈ, ਉਹਨਾਂ ਨੂੰ ਉਹ ਸਬਜੈਕਟ ਚਾਹੀਦੇ ਜਿਹੜੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਰਿਲੇਟ ਕਰਦੇ ਹੋਣ।